ਜਿਹੜੇ ਮਰੀਜ਼ਾਂ ਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ, ਡਿਸਕ ਦੀ ਕੋਈ ਸਮੱਸਿਆ ਚੱਲਦੀ ਆ, ਉਹਨਾਂ ਨੂੰ ਗੋਡਾ ਪਾਉਣ ਦੀ ਗਲਤੀ ਨਹੀਂ ਕਰਨੀ ਚਾਹੀਦੀ। ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੀ ਰੀੜ੍ਹ ਦੀ ਹੱਡੀ ਦਾ ਜਿਹੜਾ ਦਰਦ ਹੈਗਾ ਆ, ਉਹਨੂੰ ਠੀਕ ਕਰਨਾ ਚਾਹੀਦਾ, ਜਾਂ ਉਹਨਾਂ ਨੂੰ ਕੋਈ ਡਿਸਕ ਦੀ ਸਮੱਸਿਆ ਚੱਲ ਰਹੀ ਆ, ਸਪਾਈਨ ਦੇ ਸਪੈਸ਼ਲਿਸਟ ਡਾਕਟਰ ਨੂੰ ਦਿਖਾ ਕੇ ਉਹਦੀ ਕੰਸਲਟੇਸ਼ਨ ਤੋਂ ਬਿਨਾਂ ਆਪਰੇਸ਼ਨ ਨਹੀਂ ਕਰਨਾ ਚਾਹੀਦਾ। ਆਪਰੇਸ਼ਨ, ਗੋਡੇ ਦਾ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਰੀੜ੍ਹ ਦੀ ਹੱਡੀ ਦੇ ਐਕਸ-ਰੇ ਜ਼ਰੂਰ ਕਰਾਉਣੇ ਆ, ਜਾਂ ਫਿਰ ਜ਼ਿਆਦਾ ਦਿੱਕਤ ਆ ਤਾਂ ਉਹਦੀ ਐਮ ਆਰ I ਕਰਵਾ ਕੇ ਦੇਖੋ। ਕਈ ਵਾਰ ਬਹੁਤੇ ਪੇਸ਼ੈਂਟ ਮੈਂ ਇਦਾਂ ਦੇ ਦੇਖਿਆ ਫਿਜ਼ੀਓ ਦੇ ਵਿੱਚ ਕਿ ਉਹਨਾਂ ਨੇ ਆਪਰੇਸ਼ਨ ਕਰਾ ਲਿਆ, ਮਹੀਨਾ ਮਹੀਨਾ, ਦੋ ਦੋ ਮਹੀਨੇ ਐਕਸਰਸਾਈਜ਼ਸ ਵੀ ਕਰ ਲਈਆਂ, ਬਾਅਦ ਵਿੱਚ ਮੇਰੇ ਨਾਲ ਕੰਸਲਟ ਕੀਤਾ ਉਹਨਾਂ ਨੇ, ਮੈਂ ਜਾ ਕੇ ਦੇਖਿਆ ਕਿ ਨਾ ਤਾਂ ਉਹ ਪੇਸ਼ੈਂਟ ਆਪਣੀ ਲੱਤ ਨੂੰ ਚੱਕ ਪਾ ਰਹੇ ਆ, ਨਾ ਆਪਣਾ ਗੋਡਾ ਮੋੜ ਪਾ ਰਹੇ ਆ। ਲੇਟੈਸਟ ਹੀ ਆ, ਮੇਰੇ ਕਲੀਨਿਕ ਦੇ ਨੇੜੇ ਮੈਂ ਇੱਕ ਪੇਸ਼ੈਂਟ ਦੇਖਿਆ, ਉਹ ਗਰਾਊਂਡ ਦੇ ਕਿਸੇ ਹਸਪੀਟਲ ਦੇ ਵਿੱਚ ਆਪਰੇਸ਼ਨ ਕਰਾਇਆ ਸੀਗਾ ਤੇ ਉਹ ਪੇਸ਼ੈਂਟ ਨੂੰ ਐਲ ਫੋਰ ਐਲ ਫਾਈਵ ਦੀ ਦਿੱਕਤ ਸੀਗੀ, ਡਿਸਕ ਦੀ ਪ੍ਰੋਬਲਮ ਸੀ ਤੇ ਡਾਕਟਰ ਨੇ ਉਹਨਾਂ ਦਾ ਗੋਡਾ ਚੇਂਜ ਕਰ ਦਿੱਤਾ। ਤੇ ਉਹ ਹੋਇਆ ਕੀ ਕਿ ਉਸ ਤੋਂ ਬਾਅਦ ਉਹ ਪੇਸ਼ੈਂਟ ਦੀ ਉਹ ਰਿਕਵਰੀ ਨਹੀਂ ਹੋ ਪਾਈ ਜਿਹੜੀ ਹੋਣੀ ਚਾਹੀਦੀ ਸੀ। ਤਾਂ ਬਾਅਦ ਵਿੱਚ ਕੀ ਆ ਕਿ ਡਾਕਟਰ ਜਿਹੜੇ ਹੈਗੇ ਉਹ ਪੇਸ਼ੈਂਟ ਦਾ ਹੀ ਕਸੂਰ ਕੱਢਣਾ ਸ਼ੁਰੂ ਕਰ ਦਿੰਦੇ ਆ ਕਿ ਤੁਹਾਡੀ ਗਲਤੀ ਹੈ, ਤੁਸੀਂ ਐਕਸਰਸਾਈਜ਼ ਨਹੀਂ ਕਰੀ ਜਾਂ ਤੁਸੀਂ ਮੂਵਮੈਂਟਸ ਪ੍ਰੋਪਰ ਨਹੀਂ ਕਰੀਆਂ ਜਾਂ ਕਿਸੇ ਵਧੀਆ ਪ੍ਰੋਫੈਸ਼ਨਲ ਫਿਜ਼ੀਓਥੈਰੇਪਿਸਟ ਤੋਂ ਫਿਜ਼ੀਓ ਨਹੀਂ ਕਰਾਈ। ਪੇਸ਼ੈਂਟ ਨੂੰ ਕਈ ਵਾਰ ਇੰਨੀ ਜਾਣਕਾਰੀ ਨਹੀਂ ਵੀ ਹੁੰਦੀ। ਪਰ ਉਲਟਾ ਕੀ ਆ, ਕਈ ਇੱਕ ਪਾਸੇ ਕਿ ਜਿਨ੍ਹਾਂ ਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਨਹੀਂ ਹੁੰਦੀ, ਉਹ ਬੰਦੇ ਸਿਵਲ ਹਸਪੀਟਲ ਤੋਂ ਗੋਡੇ ਪਵਾ ਲੈਂਦੇ, ਕੋਈ ਐਕਸਰਸਾਈਜ਼ ਵੀ ਨਹੀਂ ਕਰਦੇ, ਉਹਨਾਂ ਦਾ ਵੀ ਵਧੀਆ ਰਿਜ਼ਲਟ ਆ ਜਾਂਦਾ। ਤਾਂ ਜਿਹੜੇ ਅਗਰ ਤੁਹਾਡੇ ਪਾਸੇ ਆਸੇ ਕੋਈ ਇਦਾਂ ਦਾ ਪੇਸ਼ੈਂਟ ਹੈਗਾ, ਉਹਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਜਿਹੜੇ ਗੋਡੇ ਦਾ ਆਪਰੇਸ਼ਨ ਕਰਾਉਣ ਦੇ ਲਈ ਜਾ ਰਹੇ ਆ। ਜੇਕਰ ਉਹਨਾਂ ਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਨਹੀਂ ਹੈਗੀ ਤਾਂ ਹੀ ਉਹ ਗੋਡੇ ਦਾ ਆਪਰੇਸ਼ਨ ਕਰਾਉਣ, ਨਹੀਂ ਤਾਂ ਤੁਹਾਨੂੰ।